ਸਵਾਗਤ ਹੈ ਬੱਚੇ ਇੱਕ ਵਾਰ ਫਿਰ ਤੁਹਾਡਾ ਤੁਹਾਡੇ ਆਪਣੇ YouTube channel M S W study for job ਦੇ ਵਿੱਚ। ਆਪਣੀ ਜਿਹੜੀ ਕਲਾਸਾਂ ਸੀ ਲਗਾਤਾਰ ਆਪਾਂ ਦੋ ਦਿਨ ਕਲਾਸ ਲਗਾਈ ਹੈ, ਜਿਸ ਦੇ ਵਿੱਚ ਆਪਾਂ ਮਹਾਦੀਪਾਂ ਬਾਰੇ ਕਰ ਰਹੇ ਸੀ ਕਿ ਆਪਣੇ ਜਿਹੜੇ ਕੁੱਲ ਮਹਾਦੀਪ ਨੇ ਉਹ ਸੈਵਨ ਨੇ, ਸੱਤ। ਇਸ ਤੋਂ ਪਹਿਲਾਂ ਆਪਾਂ ਸਭ ਤੋਂ ਪਹਿਲਾਂ ਕੀਤਾ ਸੀ ਏਸ਼ੀਆ ਮਹਾਦੀਪ ਬਾਰੇ, ਉਸ ਤੋਂ ਬਾਅਦ ਆਪਾਂ ਕੀਤਾ ਸੀਗਾ ਸੈਕਿੰਡ ਮਹਾਦੀਪ ਬਾਰੇ, ਤੇ ਅੱਜ ਜਿਹੜਾ ਆਪਣਾ ਹੋਊਗਾ ਟੌਪਿਕ ਉਹ ਆਪਣਾ ਉੱਤਰੀ ਅਮਰੀਕਾ, ਠੀਕ ਹੈ ਵੀ ਤੀਸਰਾ ਮਹਾਦੀਪ ਚੱਲ ਪਿਆ ਆਪਣਾ। ਤਾਂ ਇਸੇ ਤਰ੍ਹਾਂ ਜਿਹੜਾ ਆਪਾਂ ਲੈਣ ਵਾਰ, ਕਹਿਣ ਦਾ ਭਾਵ ਆ ਕਿ ਹਰ ਇੱਕ ਦਿਨ ਤੁਹਾਨੂੰ ਇੱਕ ਡੇਲੀ ਨਵੀਂ ਵੀਡੀਓ ਮਿਲਦੀ ਰਹੂਗੀ। ਸੋ ਜੇਕਰ ਤੁਸੀਂ ਚੈਨਲ ਦੇ ਉੱਪਰ ਪਹਿਲੀ ਵਾਰ ਜੁੜੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ, ਤਾਂ ਕਿ ਆਉਣ ਵਾਲੇ ਦਿਨਾਂ ਵਿੱਚ ਜਿਹੜਾ ਤੁਹਾਡਾ ਪੀ ਐਸ ਟੈਟ ਦਾ ਪੇਪਰ ਹੋਣ ਜਾ ਰਿਹਾ, ਸਭ ਤੋਂ ਪਹਿਲਾਂ ਤੁਹਾਨੂੰ ਇਹ ਪਤਾ ਹੋਣਾ ਚਾਹੀਦਾ ਕਿ ਅੱਜ ਸੋਲਾਂ ਮਾਰਚ ਹੋ ਗਈ ਹੈ ਨਾ, ਅੱਜ ਤੋਂ ਚੋਣ ਜਾਬਤਾ ਜਿਹੜਾ ਲਾਗੂ ਹੋ ਚੁੱਕਿਆ। ਤਾਂ ਹੁਣ ਇਹ ਮੰਨ ਕੇ ਚੱਲੋ ਕਿ ਤੁਹਾਨੂੰ ਮਈ ਦੇ ਵਿੱਚ ਤੁਹਾਡੇ ਪੇਪਰ ਦੀ ਡੇਟ ਦਿੱਤੀ ਹੋਈ ਹੈ, ਹੈ ਨਾ, ਤਾਂ ਤੁਹਾਡੇ ਲਈ ਵੀ ਸਿਰਫ ਦੋ ਮਹੀਨੇ ਨੇ। ਆਹ ਦੋ ਮਹੀਨਿਆਂ ਦੇ ਵਿੱਚ ਜਿਹੜਾ ਕੋਈ ਬੱਚਾ ਦਿਲ ਲਗਾ ਕੇ ਮਿਹਨਤ ਨਾਲ ਪੜ੍ਹ ਗਿਆ, ਪੇਪਰ ਕਲੀਅਰ ਕਰ ਗਿਆ ਉਹ, ਕਿਉਂਕਿ ਆਪਾਂ ਨੂੰ ਪਤਾ ਹੈ ਕਿ ਜਿਹੜਾ ਪਿਛਲੇ ਵਾਰ ਆਪਣਾ ਅਪ੍ਰੈਲ ਦੇ ਵਿੱਚ ਪੇਪਰ ਹੋਇਆ ਸੀਗਾ, ਤੀਹ ਅਪ੍ਰੈਲ ਨੂੰ, ਹੈ ਨਾ, ਬਹੁਤ ਹੀ ਗੰਦਾ ਅਤੇ ਭੱਦਾ ਪੇਪਰ ਸੀ। ਇਸ ਤੋਂ ਪਹਿਲਾਂ ਜਿਹੜਾ ਇੱਕ ਮਜ਼ਾਕੀਆ ਤੌਰ 'ਤੇ ਪੇਪਰ ਲਿਆ ਗਿਆ ਸੀ, ਪਰ ਉਸ ਤੋਂ ਬਾਅਦ ਜਿਹੜਾ ਪੇਪਰ ਹੋਇਆ ਉਹ ਵੀ ਕੁਛ ਠੀਕ ਨਹੀਂ ਸੀਗਾ। ਪਰ ਬੱਚੇ ਜੇਕਰ ਆਪਾਂ ਕਹਿੰਦੇ ਦਿਲ ਲਗਾ ਕੇ ਮਿਹਨਤ ਕਰਾਂਗੇ, ਹੈ ਨਾ, ਤਾਂ ਹਰ ਇੱਕ ਚੀਜ਼ ਇਹੋ ਜਿਹੀ ਕੋਈ ਵੀ ਨਹੀਂ ਜਿਹੜੀ ਆਪਾਂ ਹਾਸਿਲ ਨਹੀਂ ਕਰ ਸਕਦੇ। ਤਾਂ ਪੀ ਐਸ ਟੈਟ ਵਗੈਰਾ ਤਾਂ ਬਹੁਤ ਛੋਟੀਆਂ ਚੀਜ਼ਾਂ ਨੇ, ਜ਼ਿੰਦਗੀ 'ਚ ਬਹੁਤ ਵੱਡੀ ਵੱਡੀ ਘਟਨਾਵਾਂ ਹੋ ਜਾਂਦੀਆਂ ਨੇ, ਹੈ ਨਾ। ਤਾਂ ਚੈਨਲ ਦੇ ਉੱਪਰ ਆਏ ਹੋ ਤਾਂ ਸਬਸਕ੍ਰਾਈਬ ਕਰਨਾ। ਤੁਹਾਡੇ ਜਾਣਕਾਰੀ ਲਈ ਦੱਸ ਦਈਏ, ਪੰਜਾਬ ਬੋਰਡ ਦੀਆਂ ਜਿਹੜੀ ਕਲਾਸਾਂ ਨੇ ਮੈਡਮ ਮਨਪ੍ਰੀਤ ਵੱਲੋਂ ਐਸ ਐਸ ਟੀ ਦੀਆਂ, ਅਤੇ ਉਸ ਤੋਂ ਇਲਾਵਾ S S T N C R T ਜਿਹੜੇ ਦੋਨੇ ਤਰ੍ਹਾਂ ਦੇ ਪੇਪਰ ਦੇ ਵਿੱਚ ਆਉਂਦੇ ਨੇ ਕੁਐਸਚਨ, ਉਹ ਹਰਜੀਤ ਸਰ ਦੇ ਵੱਲੋਂ। ਅਤੇ ਇਸ ਤੋਂ ਇਲਾਵਾ ਸ਼ਾਮ ਨੂੰ ਤੁਹਾਡੀ ਇੱਕ ਕਲਾਸ ਲੱਗਦੀ ਹੈ ਸਾਈਕੋਲੋਜੀ ਦੀ ਕਲਾਸ, ਉਹ ਵੀ ਤੁਹਾਨੂੰ ਡੇਲੀ ਜਿਹੜੀ ਪ੍ਰੋਵਾਈਡ ਉਹ ਹੁੰਦੀ ਰਹੇਗੀ, ਠੀਕ ਹੈ। ਅਤੇ ਉਸ ਤੋਂ ਇਲਾਵਾ ਇਹ ਤੁਹਾਨੂੰ ਇੱਕ ਨਿਊ ਟੋਪਿਕ ਜਿਹੜੇ ਮੇਰੇ ਵੱਲੋਂ ਕਰਵਾਏ ਜਾ ਰਹੇ ਨੇ, ਠੀਕ ਹੈ ਬਈ। ਸੋ ਆਓ ਸਟਾਰਟ ਕਰਦੇ ਹਾਂ ਆਪਣਾ ਅੱਜ ਦਾ ਲੈਕਚਰ। ਉੱਤਰੀ ਅਮਰੀਕਾ, ਇਹ ਬਈ ਆਪਣਾ ਤੀਸਰੇ ਨੰਬਰ 'ਤੇ ਆ ਜਾਂਦਾ, ਠੀਕ ਹੈ, ਤੀਸਰੇ ਨੰਬਰ ਵਾਲਾ ਮਹਾਦੀਪ ਹੈ ਇਹ। ਸਭ ਤੋਂ ਪਹਿਲਾਂ ਆਪਾਂ ਇਹਦੇ ਬਾਰੇ ਪੜ੍ਹਦੇ ਹਾਂ, ਥੋੜ੍ਹਾ ਜਿਹਾ ਟੌਪਿਕ ਡੇਲੀ ਨਾਲੋਂ ਵੱਡਾ ਹੋ ਜਾਊਗਾ, ਠੀਕ ਹੈ। ਕਹਿੰਦੇ ਇਹ ਉੱਤਰ ਵਿੱਚ ਆਰਕਟਿਕ ਮਹਾਸਾਗਰ, ਪੂਰਬ ਵਿੱਚ ਉੱਤਰੀ ਅੰਟਾਰਕਟਿਕ ਮਹਾਸਾਗਰ, ਦੱਖਣ ਪੂਰਬ ਵਿੱਚ ਕੈਰਬੀਅਨ ਸਾਗਰ ਅਤੇ ਪੱਛਮ ਵਿੱਚ ਉੱਤਰੀ ਪ੍ਰਸ਼ਾਂਤ ਮਹਾਸਾਗਰ ਦੇ ਨਾਲ ਘਿਰਿਆ ਹੋਇਆ ਹੈ, ਠੀਕ ਹੈ। ਉੱਤਰੀ ਅਮਰੀਕਾ ਦੀ ਜੇਕਰ ਆਪਾਂ ਗੱਲ ਕਰੀਏ ਅਕਸ਼ਾਂਸ਼ਾਂ ਤੇ ਲੰਬਕਾਰਾਂ ਦੀ, ਇਹਦਾ ਜਿਹੜਾ ਮੁੱਖ ਹਿੱਸਾ ਹੈਗਾ ਕਹਿੰਦੇ ਚਾਰ ਡਿਗਰੀ ਉੱਤਰੀ ਅਕਸ਼ਾਂਸ਼, ਮੁੱਖ ਹਿੱਸਾ ਜਿਹੜਾ ਚਾਰ ਡਿਗਰੀ ਉੱਤਰੀ ਅਕਸ਼ਾਂਸ਼, ਤਰਾਸੀ ਡਿਗਰੀ ਉੱਤਰੀ ਅਕਸ਼ਾਂਸ਼ ਅਤੇ ਤਰਵੰਜਾ ਡਿਗਰੀ ਪੱਛਮੀ ਦੇਸ਼ਾਂਤਰ ਤੋਂ ਇੱਕ ਸੌ ਅਠਾਹਠ ਡਿਗਰੀ ਪੱਛਮੀ ਲੰਬਕਾਰ ਦੇ ਵਿੱਚ ਵਿੱਚ ਕੀ ਹੈ ਇਹ ਜਿਹੜਾ ਵਸਿਆ ਹੋਇਆ, ਠੀਕ ਹੈ ਬਈ। ਇਹਦਾ ਜਿਹੜਾ ਆਕਾਰ ਹੈ ਕਹਿੰਦੇ ਇੱਕ ਤਿਕੋਣ ਵਰਗਾ ਹੈਗਾ, ਜਿਸ ਦਾ ਜਿਹੜਾ ਸਿਖਰ ਹੈ ਦੱਖਣ ਵੱਲ ਅਤੇ ਆਧਾਰ ਉੱਤਰ ਵੱਲ ਹੈ। ਇਹਦਾ ਜਿਹੜਾ ਆਕਾਰ ਹੈ ਇੱਕ ਤਿਕੋਣ ਵਰਗਾ ਹੈਗਾ, ਜਿਹਦਾ ਜਿਹੜਾ ਸਿਖਰ ਹੈ ਦੱਖਣ ਵੱਲ ਅਤੇ ਆਧਾਰ ਉੱਤਰ ਵੱਲ ਹੈ। ਕਹਿਣ ਦਾ ਮਤਲਬ ਕੀ ਹੈ, ਇੱਕ ਤਿਕੋਣ ਦੀ ਸ਼ਕਲ ਦਾ ਬਣ ਗਿਆ ਇਹ।
ਠੀਕ ਹੈ ਬਈ। ਉਸ ਤੋਂ ਬਾਅਦ ਜੇਕਰ ਆਪਾਂ ਗੱਲ ਕਰੀਏ ਕੁੱਲ ਭੂਮੀ ਖੇਤਰਫਲ ਦੀ, ਤਾਂ ਦੋ ਕਰੋੜ ਸੰਤਾਲੀ ਲੱਖ ਨੌ ਹਜ਼ਾਰ ਵਰਗ ਕਿਲੋਮੀਟਰ ਦੇ ਵਿੱਚ ਜਿਹੜਾ ਇਹਦਾ ਕੁੱਲ ਜਿਹੜਾ ਖੇਤਰ ਹੈਗਾ। ਧਰਤੀ ਦੀ ਕੁੱਲ ਸਤ੍ਹਾ ਦਾ ਕਹਿੰਦੇ ਚਾਰ ਪੁਆਇੰਟ ਅੱਠ ਪਰਸੈਂਟ ਜਾਂ ਕੁੱਲ ਭੂਮੀ ਖੇਤਰ ਦਾ ਸੋਲਾਂ ਪੁਆਇੰਟ ਪੰਜ ਪਰਸੈਂਟ ਹੈ ਇਹ। ਠੀਕ ਹੈ ਬਈ। ਜੇਕਰ ਮੇਰੇ ਬੋਲਣ ਦੇ ਵਿੱਚ ਤੁਹਾਨੂੰ ਸਮਝ ਨਹੀਂ ਆ ਰਹੀ ਹੈ ਨਾ, ਜਾਂ ਥੋੜ੍ਹਾ ਫਾਸਟ ਬੋਲ ਰਹੀ ਹਾਂ ਮੈਂ, ਤਾਂ ਵੀਡੀਓ ਨੂੰ ਇੱਕ ਵਾਰ ਦੁਬਾਰਾ ਸੁਣ ਲਿਓ। ਉਸ ਤੋਂ ਬਾਅਦ ਕਹਿੰਦੇ ਜੁਲਾਈ ਦੋ ਹਜ਼ਾਰ ਅੱਠ ਤੱਕ ਜਿਹੜੀ ਇਹਦੀ ਆਬਾਦੀ ਸੀ ਅੰਦਾਜ਼ਨ ਪੰਜ ਸੌ ਉਨੱਤੀ ਮਿਲੀਅਨ ਸੀਗੀ ਦੋ ਹਜ਼ਾਰ ਅੱਠ ਤੱਕ। ਠੀਕ ਹੈ ਬਈ। ਉਸ ਤੋਂ ਬਾਅਦ ਦੇਖੋ, ਖੇਤਰਫਲ ਦੇ ਲਿਹਾਜ਼ ਨਾਲ ਕਹਿੰਦੇ ਇਹ ਏਸ਼ੀਆ ਤੇ ਅਫਰੀਕਾ ਤੋਂ ਬਾਅਦ ਦੁਨੀਆ ਦਾ ਤੀਸਰਾ ਵੱਡਾ ਆ ਗਿਆ। ਪਹਿਲਾਂ ਏਸ਼ੀਆ, ਫਿਰ ਅਫਰੀਕਾ ਤੇ ਦੁਨੀਆ ਦਾ ਇਹ ਤੀਸਰੇ ਨੰਬਰ ਤੇ ਆ ਗਿਆ ਇਹਨਾਂ ਤੋਂ ਬਾਅਦ ਵਾਲਾ। ਉਸ ਤੋਂ ਬਾਅਦ ਦੇਖੋ ਬੱਚੇ, ਆਬਾਦੀ ਦੇ ਲਿਹਾਜ਼ ਨਾਲ ਕਹਿੰਦੇ ਇਹ ਏਸ਼ੀਆ, ਅਫਰੀਕਾ ਤੇ ਯੂਰਪ ਤੋਂ ਬਾਅਦ ਚੌਥਾ ਵੱਡਾ ਮਹਾਂਦੀਪ ਹੈਗਾ। ਜੇਕਰ ਆਪਾਂ ਜਨਸੰਖਿਆ ਦੀ ਗੱਲ ਕਰੀਏ, ਏਸ਼ੀਆ, ਅਫਰੀਕਾ ਤੇ ਯੂਰਪ ਤੋਂ ਬਾਅਦ ਚੌਥਾ ਵੱਡਾ ਹਿੱਸਾ ਜਿਹੜਾ ਆਬਾਦੀ ਦਾ ਇਹਦੇ ਵਿੱਚ ਵਾਸ ਕਰਦਾ ਹੈ। ਉੱਤਰੀ ਅਮਰੀਕਾ ਦੀ ਖੋਜ ਕਹਿੰਦੇ ਚੌਦਾਂ ਸੌ ਬਾਨਵੇਂ ਦੇ ਵਿੱਚ ਕੋਲੰਬਸ ਦੁਆਰਾ ਕੀਤੀ ਗਈ ਸੀ। ਉੱਤਰੀ ਅਮਰੀਕਾ ਉੱਤਰੀ ਅਰਧ ਗੋਲੇ ਵਿੱਚ ਹੈ। ਬੇਰਿੰਗ ਸਟਰੇਟ ਉੱਤਰੀ ਅਮਰੀਕਾ ਨੂੰ ਏਸ਼ੀਆ ਨਾਲੋਂ ਵੱਖ ਕਰਦੀ ਹੈ। ਬੇਰਿੰਗ ਸਟਰੇਟ ਜਲ ਸੰਧੀ ਹੈ ਨਾ ਉਹ, ਉਹ ਉੱਤਰੀ ਅਮਰੀਕਾ ਨੂੰ ਏਸ਼ੀਆ ਨਾਲੋਂ ਅਲੱਗ ਕਰਦੀ ਹੈ। ਠੀਕ ਹੈ, ਇਹੋ ਜਿਹੇ ਕੁਐਸਚਨ ਆਉਂਦੇ ਨੇ ਪੇਪਰ ਦੇ ਵਿੱਚ। ਉਸ ਤੋਂ ਬਾਅਦ ਦੇਖੋ ਬਈ, ਉੱਤਰੀ ਅਮਰੀਕਾ ਵਿੱਚ ਕਹਿੰਦੇ ਸੰਸਾਰ ਦੇ ਦੂਸਰੇ ਅਤੇ ਚੌਥੇ ਨੰਬਰ ਤੇ ਵੱਡੇ ਹੋਣ ਵਾਲੇ ਦੇਸ਼ ਕਿਹੜੇ-ਕਿਹੜੇ ਨੇ? ਕੈਨੇਡਾ, ਸੰਯੁਕਤ ਰਾਜ ਅਮਰੀਕਾ, ਯੂ ਐਸ ਏ ਸ਼ਾਮਿਲ ਨੇ। ਹੁਣ ਜੇਕਰ ਆਪਾਂ ਗੱਲ ਕਰੀਏ ਕਿ ਇੱਥੇ ਦੇਸ਼ ਕਿਹੜੇ-ਕਿਹੜੇ ਪਾਏ ਜਾਂਦੇ ਨੇ ਵੱਡੇ, ਦੂਸਰੇ ਅਤੇ ਚੌਥੇ ਨੰਬਰ ਤੇ ਵੱਡੇ ਦੇਸ਼ ਹੋਣ ਕਿਹੜੇ ਨੇ? ਇਹਦੇ ਵਿੱਚ ਕੈਨੇਡਾ ਅਤੇ ਸੰਯੁਕਤ ਰਾਜ ਅਮਰੀਕਾ, ਜਿਹਨੂੰ ਯੂ ਐਸ ਏ ਬੋਲਦੇ ਨੇ। ਠੀਕ ਹੈ। ਉੱਤਰੀ ਅਮਰੀਕਾ ਦੇ ਵਿੱਚ ਕਹਿੰਦੇ ਧਰਤੀ ਦੀ ਸਭ ਤੋਂ ਪੁਰਾਣੀ ਚਟਾਨਾਂ ਪਾਈ ਜਾਂਦੀਆਂ ਨੇ। ਸਭ ਤੋਂ ਜੇਕਰ ਪੁਰਾਣੀਆਂ ਚਟਾਨਾਂ ਮਿਲਦੀਆਂ ਨੇ ਤਾਂ ਉਹ ਉੱਤਰੀ ਅਮਰੀਕਾ ਦੇ ਵਿੱਚ ਮਿਲਦੀਆਂ ਨੇ। ਹੁਣ ਜੇਕਰ ਆਪਾਂ ਗੱਲ ਕਰੀਏ ਇਹਦੇ ਭੂਗੋਲਿਕ ਤੱਥਾਂ ਦੀ, ਕੁਛ ਕੁ ਜਿਹੜੇ ਇੰਪੋਰਟੈਂਟ ਫੈਕਟ ਨੇ, ਭੂਗੋਲਿਕ ਤੱਥ ਕਿਹੜੇ ਕਿਹੜੇ ਪਾਏ ਜਾਂਦੇ ਨੇ ਇੱਥੇ। ਉੱਤਰੀ ਅਮਰੀਕਾ ਕਹਿੰਦੇ ਤੀਜਾ ਸਭ ਤੋਂ ਵੱਡਾ ਮਹਾਂਦੀਪ ਹੈ। ਇਸ ਦੀ ਖੋਜ ਕੋਲੰਬਸ ਨੇ ਚੌਦਾਂ ਸੌ ਬਿਆਲੀ ਬਾਨਵੇਂ ਦੇ ਵਿੱਚ ਕੀਤੀ ਸੀ। ਇਸ ਲਈ ਇਸ ਨੂੰ ਨਵੀਂ ਦੁਨੀਆ ਦਾ ਮਹਾਂਦੀਪ ਕਿਹਾ ਜਾਂਦਾ ਹੈ। ਜੇਕਰ ਕੁਐਸਚਨ ਆਉਂਦਾ ਨਾ ਪੇਪਰ ਦੇ ਵਿੱਚ, ਨਵੀਂ ਦੁਨੀਆ ਦਾ ਮਹਾਂਦੀਪ ਕਿਹੜਾ, ਤਾਂ ਉਹ ਉੱਤਰੀ ਅਮਰੀਕਾ ਹੈ। ਠੀਕ ਹੈ। ਭੂਗੋਲਿਕ ਤੱਥਾਂ ਦੀ ਗੱਲ ਕਰ ਰਹੇ ਸੀ ਆਪਾਂ। ਦੇਖੋ, ਇਹ ਉੱਤਰ ਵਿੱਚ ਆਰਕਟਿਕ ਮਹਾਸਾਗਰ, ਪੂਰਬ ਵਿੱਚ ਅਟਲਾਂਟਿਕ ਮਹਾਸਾਗਰ ਅਤੇ ਪੱਛਮ ਵਿੱਚ ਪ੍ਰਸ਼ਾਂਤ ਮਹਾਸਾਗਰ ਦੇ ਨਾਲ ਘਿਰਿਆ ਹੋਇਆ ਹੈ। ਜੇਕਰ ਆਪਾਂ ਗੱਲ ਕਰੀਏ, ਉੱਤਰ ਵੱਲੋਂ ਆਰਕਟਿਕ ਮਹਾਸਾਗਰ, ਪੂਰਬ ਦੇ ਵਿੱਚ ਅਟਲਾਂਟਿਕ ਮਹਾਸਾਗਰ ਅਤੇ ਪੱਛਮ ਦੇ ਵਿੱਚ ਪ੍ਰਸ਼ਾਂਤ ਮਹਾਸਾਗਰ ਦੇ ਨਾਲ ਇਹ ਘਿਰਿਆ ਹੋਇਆ। ਠੀਕ ਹੈ ਬਈ, ਪਾਣੀ ਦੇ ਨਾਲ।
ਉਸ ਤੋਂ ਬਾਅਦ ਦੇਖੋ, ਮਹਾਂਦੀਪ ਦੇ ਦੱਖਣੀ ਹਿੱਸੇ ਵਿੱਚ ਕਹਿੰਦੇ ਟਾਪੂਆਂ ਦੇ ਕਈ ਸਮੂਹ ਹਨ, ਜਿਨ੍ਹਾਂ ਨੂੰ ਵੈਸਟਰਨ ਆਈਲੈਂਡ ਗਰੁੱਪ ਜਾਂ ਵੈਸਟ ਇੰਡੀਜ਼ ਕਿਹਾ ਜਾਂਦਾ ਹੈ। ਠੀਕ ਹੈ ਬਈ। ਹੁਣ ਆਹ ਬਹੁਤ ਜਿਹੜਾ ਮੇਨ ਫੈਕਟ ਹੈ ਇਹ, ਜਿਹੜਾ ਬਾਰ-ਬਾਰ ਪੇਪਰ ਦੇ ਵਿੱਚ ਪੁੱਛਿਆ ਜਾਂਦਾ। ਉਣੰਜਾ ਡਿਗਰੀ ਨਾਰਥ ਅਕਸ਼ਾਂਸ਼, ਠੀਕ ਹੈ, ਦੋ ਵੱਡੇ ਦੇਸ਼ਾਂ ਅਮਰੀਕਾ ਤੇ ਕੈਨੇਡਾ ਦੇ ਵਿਚਕਾਰ ਇਹ ਸੀਮਾ ਬਣਾਉਂਦਾ। ਜਿਵੇਂ ਆਪਣੇ ਨਹੀਂ, ਆਪਣੇ ਕਿਹੜੀ ਇੱਕ ਮਹਿਕ, ਇੱਕ ਤਾਂ ਉਹ ਹੋ ਗਈ ਆਪਣੇ ਤੇ ਜਿਵੇਂ ਚੀਨ ਦੇ ਵਿਚਕਾਰ ਮੈਕਮੋਹਨ ਹੈ ਨਾ, ਅਤੇ ਪਾਕਿਸਤਾਨ ਦੇ ਵਿਚਕਾਰ ਕਿਹੜੀ ਹੋ ਗਈ, ਜਿਵੇਂ ਉਹ ਡਰੰਡ ਰੇਖਾ ਹੋ ਗਈ, ਮੈਕਮੋਹਨ ਹੋ ਗਈ, ਉਹ ਚੀਜ਼ ਹੋ ਗਈ ਇਹ ਇੱਥੇ। ਠੀਕ ਹੈ ਬਈ। ਇਹ ਮਹਾਂਦੀਪ ਕਹਿੰਦੇ ਪੰਜ ਭੌਤਿਕ ਖੇਤਰਾਂ ਦੇ ਵਿਚਕਾਰ ਸਥਿਤ ਹੈ: ਕੈਨੇਡੀਅਨ ਸ਼ੀਲਡ, ਐਪਲਾਚੀਅਨ ਪਹਾੜ, ਐਟਲਾਂਟਿਕ ਤੱਟੀ ਮੈਦਾਨ, ਅੰਦਰੂਨੀ ਨੀਵੀਆਂ ਜ਼ਮੀਨਾਂ ਅਤੇ ਉੱਤਰੀ ਅਮਰੀਕਾ ਕੋਲਡੀ ਕੋਰਡੀਲੇਰਾ। ਠੀਕ ਹੈ ਬਈ। ਉਸ ਤੋਂ ਬਾਅਦ ਦੇਖੋ, ਮਾਊਂਟ ਮਕੈਂਜੀ ਉੱਤਰੀ ਅਮਰੀਕਾ ਦੀ ਸਭ ਤੋਂ ਕਹਿੰਦੇ ਉੱਚੀ ਚੋਟੀ ਹੈ। ਮਾਊਂਟ ਮਕੈਂਜੀ ਹੈ ਜਿਹੜੀ ਉੱਤਰੀ ਅਮਰੀਕਾ ਦੀ ਸਭ ਤੋਂ ਉੱਚੀ ਚੋਟੀ, ਜਿਹੜੀ ਅਲਾਸਕਾ ਦੇ ਵਿੱਚ ਹੈ। ਇਹ ਇੱਕ ਸਰਗਰਮ ਜਵਾਲਾਮੁਖੀ ਹੈ। ਠੀਕ ਹੈ ਵੀ ਕਦੋਂ ਵੀ ਫਟ ਸਕਦਾ ਇਹ। ਪੱਛਮੀ ਨਦੀਆਂ ਕਿਹੜੀ, ਪ੍ਰਮੁੱਖ ਨਦੀਆਂ ਕਿਹੜੀਆਂ ਕਿਹੜੀਆਂ ਨੇ ਇੱਥੋਂ ਦੀਆਂ? River Fraser, river Mackenzie, river Churchill, river Saint Lawrence, river Mississippi, river Missouri, river Red. ਕਹਿਣ ਦਾ ਮਤਲਬ ਕੀ ਹੈ, ਜਿਹਦੇ ਅੱਗੇ ਰਿਵਰ ਆ ਗਿਆ ਉਹ ਇੱਥੋਂ ਦੀ ਹੀ ਨੇ, ਹੈ ਨਾ। ਤੁਹਾਨੂੰ ਇਹਦੀ ਪੀ ਡੀ ਐਫ ਮਿਲ ਜੂਗੀ। ਠੀਕ ਹੈ ਵੀ। ਉਸ ਤੋਂ ਬਾਅਦ ਦੇਖੋ, ਪ੍ਰਮੁੱਖ ਝੀਲਾਂ ਕਿਹੜੀਆਂ ਕਿਹੜੀਆਂ ਨੇ? ਗ੍ਰੇਟ ਬੀਅਰ ਝੀਲ, ਗ੍ਰੇਟ ਸਲੇਵ ਲੇਕ, ਅਥਾਬਾਸਕਾ ਝੀਲ, ਰੇਨਡੀਅਰ ਝੀਲ, ਵਿਨੀਪੈਗ ਝੀਲ, ਸੁਪੀਰੀਅਰ ਝੀਲ, ਹੁਰੋਨ ਝੀਲ, ਮਿਸੀਗਨੀ ਝੀਲ, ਏਰੀ ਝੀਲ। ਜਿਹੜੀ ਸੁਪੀਰੀਅਰ ਝੀਲ ਆ ਨਾ, ਇਹ ਤਾਂ ਬਹੁਤ ਜ਼ਿਆਦਾ ਮਸ਼ਹੂਰ ਹੈਗੀ। ਉਸ ਤੋਂ ਬਾਅਦ ਦੇਖੋ ਆ ਗਈ ਸੁਪੀਰੀਅਰ ਝੀਲ ਲੇਕ। ਇਹ ਦੁਨੀਆ ਦੀ ਸਭ ਤੋਂ ਵੱਡੀ ਤਾਜ਼ੇ ਪਾਣੀ ਦੀ ਝੀਲ ਹੈ। ਠੀਕ ਹੈ, ਜਿਹੜੀ ਉੱਤਰੀ ਅਮਰੀਕਾ ਦੇ ਵਿੱਚ ਪਾਈ ਜਾਂਦੀ ਸੁਪੀਰੀਅਰ ਝੀਲ। ਜੇਕਰ ਆਪਾਂ ਗੱਲ ਕਰੀਏ ਪ੍ਰਮੁੱਖ ਝਰਨੇ ਕਿਹੜੇ ਕਿਹੜੇ ਨੇ? ਮਲਟੋਮਾ ਫਾਲਸ, ਹਵਾਸੂ ਫਾਲਸ, ਮੈਕਵੇ ਫਾਲ। ਇਹਦੀ ਤੁਹਾਨੂੰ ਸਾਰਿਆਂ ਦੀ ਰਾਜੇ ਪੀ ਡੀ ਐਫ ਮਿਲ ਜੂਗੀ। ਠੀਕ ਹੈ। ਥੋੜ੍ਹੀ ਬੋਲਣ ਦੇ ਵਿੱਚ ਮੇਰੀ ਵੀ ਤਬੀਅਤ ਠੀਕ ਸਹੀ ਨਹੀਂ ਹੈਗੀ, ਮੈਨੂੰ ਵੀ ਥੋੜ੍ਹਾ ਦਮ ਜਿਹਾ ਚੜ੍ਹਨ ਲੱਗ ਜਾਂਦਾ। ਠੀਕ ਹੈ ਵੀ। ਉਸ ਤੋਂ ਬਾਅਦ ਦੇਖੋ, ਕੋਲੋਰਾਡੋ ਪਹਾੜ, ਹਾਂ ਪਠਾਰ ਦੀ ਗੱਲ ਕਰੀਏ ਜੇਕਰ ਆਪਾਂ, ਉੱਤਰੀ ਅਮਰੀਕਾ ਵਿੱਚ ਕਹਿੰਦੇ ਸਭ ਤੋਂ ਵੱਡਾ ਪਠਾਰ ਹੈ ਇਹ। ਇਹ ਕੋਲੋਰਾਡੋ ਨਦੀ ਅਤੇ ਗ੍ਰੈਂਡ ਕੇਨੀਅਨ ਦੁਆਰਾ ਵੰਡਿਆ ਗਿਆ ਹੈ। ਇੱਥੇ ਆਪਾਂ ਗੱਲ ਕਰ ਰਹੇ ਹਾਂ ਮੇਨ ਭੂਗੋਲਿਕ ਤੱਥਾਂ ਦੀ, ਜਿਹੜੇ ਉੱਤਰੀ ਅਮਰੀਕਾ ਦੇ ਵਿੱਚ ਪਾਏ ਜਾਂਦੇ ਨੇ। ਇਹੋ ਜਿਹਾ ਕੋਈ ਟੌਪਿਕ ਜਾਂ ਕੋਈ ਫੈਕਟ ਨਹੀਂ ਜਿਹੜਾ ਮੈਂ ਛੱਡਿਆ ਹੋਵੇ, ਜਿਹੜੇ ਤੁਹਾਡੇ ਪੇਪਰ ਵਾਸਤੇ ਇੰਪੋਰਟੈਂਟ ਹੋਵੇ। ਤੁਹਾਨੂੰ ਹਰ ਇੱਕ ਚੀਜ਼ ਇਹਦੇ ਇੱਕ ਲੈਕਚਰ ਦੇ ਵਿੱਚ ਪੂਰੀ ਕੰਪਲੀਟ ਮਿਲੂਗੀ।
ਇੱਕ ਵਾਰ ਨਹੀਂ ਸਮਝਣਾ, ਦੋ ਵਾਰ, ਤਿੰਨ ਵਾਰ ਸੁਣੋਗੇ ਤਾਂ ਤੁਹਾਨੂੰ ਇਹ ਪ੍ਰੋਪਰ ਯਾਦ ਹੋ ਜਾਊਗਾ। ਕਿਉਂਕਿ ਇਹ ਨਹੀਂ ਹੋਣਾ ਚਾਹੀਦਾ ਆਪਾਂ ਨੂੰ ਸਿਰਫ ਇਹ ਪਤਾ ਲੱਗ ਜੇ ਵੀ ਹਾਂ ਤੀਸਰੇ ਨੰਬਰ ਵਾਲਾ ਮਹਾਂਦੀਪ ਹੈ। ਉਹਦੇ ਆਪਾਂ ਨੂੰ ਮੇਨ ਫੈਕਟ ਵੀ ਪਤਾ ਹੋਣੇ ਚਾਹੀਦੇ ਨੇ ਵੀ ਇਹਦੇ ਵਿੱਚ ਖਾਸੀਅਤ ਕੀ ਹੈ, ਕਿਉਂ ਆ ਇਹ ਤੀਸਰੇ ਨੰਬਰ 'ਤੇ। ਠੀਕ ਹੈ ਵੀ, ਕਿਉਂਕਿ ਪੇਪਰ ਵਾਲੇ ਦਾ ਅੱਜ ਕੱਲ੍ਹ ਕੋਈ ਭਰੋਸਾ ਨਹੀਂ ਕਿੱਥੋਂ ਚੱਕ ਕੇ ਕੀ ਪਾ ਦੇਣ। ਉਸ ਤੋਂ ਬਾਅਦ ਦੇਖੋ, ਫਲੋਰੀਡਾ ਦੇ ਜਲਡਮਰੂ ਉੱਤਰੀ ਅਮਰੀਕਾ ਵਿੱਚ ਕਹਿੰਦੇ ਪ੍ਰਸਿੱਧ ਜਲਡਮਰੂ ਹਨ। ਇਹ ਮੈਕਸੀਕੋ ਦੀ ਖਾੜੀ ਐਟਲਾਂਟਿਕ ਮਹਾਸਾਗਰ ਨਾਲ ਜੋੜਦਾ ਹੈ। ਠੀਕ ਹੈ। ਹੁਣ ਜੇਕਰ ਆਪਾਂ ਗੱਲ ਕਰੀਏ ਮੁੱਖ ਖੁਰਾਕੀ ਫਸਲਾਂ ਕਿਹੜੀਆਂ ਕਿਹੜੀਆਂ ਨੇ ਇੱਥੋਂ ਦੀਆਂ, ਕਣਕ ਅਤੇ ਮੱਕੀ ਹੈ। ਮੁੱਖ ਨਗਦੀ ਫਸਲ ਕਿਹੜੀ ਹੈ? ਕਪਾਹ ਗੀ। ਉੱਤਰੀ ਅਮਰੀਕਾ ਵਿੱਚ ਤਪਸ਼ ਵਾਲੇ ਘਾਹ ਦੇ ਮੈਦਾਨ ਨੂੰ ਪ੍ਰੇਰੀਜ਼ ਕਿਹਾ ਜਾਂਦਾ ਹੈ। ਪ੍ਰੇਰੀਜ਼ ਘਾਹ ਦੇ ਮੈਦਾਨ ਉੱਤਰੀ ਅਮਰੀਕਾ 'ਚ ਪਾਏ ਜਾਂਦੇ ਨੇ ਜਿਹੜੇ। ਇਹ ਵੀ ਤੁਹਾਨੂੰ ਇੱਕ ਟੌਪਿਕ ਕਰਵਾਉਣ ਵਾਲਾ ਹੈ ਕਿ ਜਿਹੜੇ ਪ੍ਰਮੁੱਖ ਘਾਹ ਦੇ ਮੈਦਾਨ ਨੇ ਉਹ ਕਿੱਥੇ ਕਿੱਥੇ ਮਿਲਦੇ ਨੇ ਨਾ, ਇਹ ਤਾਂ ਬਹੁਤ ਮਸ਼ਹੂਰ ਹੈ। ਮੱਕੀ ਨੂੰ ਇੱਥੇ ਮੱਕੀ ਕਿਹਾ ਜਾਂਦਾ, ਇਸ ਨੂੰ ਕੋਰਨ ਬੈਲਟ ਵੀ ਕਿਹਾ ਜਾਂਦਾ। ਠੀਕ ਹੈ। ਉਸ ਤੋਂ ਬਾਅਦ ਦੇਖਿਓ, ਕਿਊਬਾ ਬਹੁਤ ਮਸ਼ਹੂਰ ਹੈ ਇਹ। ਕਿਊਬਾ ਗੰਨੇ ਦਾ ਪ੍ਰਮੁੱਖ ਉਤਪਾਦਕ ਹੈ, ਇਸ ਲਈ ਇਸ ਨੂੰ ਵਿਸ਼ਵ ਦਾ ਸ਼ੂਗਰ ਬਾਉਲ ਵੀ ਕਿਹਾ ਜਾਂਦਾ ਹੈ। ਸ਼ੂਗਰ ਬਾਉਲ ਭਾਵ ਖੰਡ ਦੀ ਕੌਲੀ। ਠੀਕ ਹੈ। ਜਮਾਈਕਾ ਕੇਲੇ ਦੇ ਉਤਪਾਦਨ ਲਈ ਮਸ਼ਹੂਰ ਹੈ, ਜਿਹੜੇ ਇੱਕ ਹੋਰ ਦੇਸ਼ ਹੈ, ਕੇਲੇ ਦੇ ਉਤਪਾਦਨ ਲਈ ਮਸ਼ਹੂਰ ਹੈ। ਨਸਲੀ ਸਮੂਹ ਅਤੇ ਭਾਸ਼ਾ, ਭਾਵ ਇੱਥੇ ਕਿਹੜੀ ਕਿਹੜੀ ਨਸਲਾਂ ਮਿਲਦੀਆਂ ਨੇ ਅਤੇ ਭਾਸ਼ਾ ਕਿਹੜੀ ਹੁੰਦੀ ਹੈ। ਨਸਲਾਂ ਬੰਦੇ ਦੀਆਂ ਹੋ ਗਈਆਂ। ਰੈੱਡ ਇੰਡੀਅਨ, ਐਸਕੀਮੋ ਅਤੇ ਇਨੂਇਸਟ ਮਹਾਂਦੀਪ ਦੇ ਇਸ ਮਹਾਂਦੀਪ ਦੇ ਮੂਲ ਨਿਵਾਸੀ ਨੇ। ਠੀਕ ਹੈ ਬਈ। ਸੰਯੁਕਤ ਰਾਜ ਅਮਰੀਕਾ ਜਿਹੜੀ ਇਹ ਆਉਂਦੇ ਨੇ ਨਾ ਰਾਜੇ, ਜਿਵੇਂ ਨਸਲੀ ਅਤੇ ਭਾਸ਼ਾ, ਇਹ ਨਾ ਤੁਹਾਨੂੰ ਪੇਪਰ ਦੇ ਵਿੱਚ ਸਿਰਫ ਇੱਕ ਚੀਜ਼ ਚੱਕ ਲੈਣੀ। ਜਿਵੇਂ ਮੰਨ ਲਓ ਇਨੂਇਸਟ ਚੱਕ ਲਿਆ ਜਾਂ ਐਸਕੀਮੋ ਚੱਕ ਲਿਆ ਨਾ, ਤੁਹਾਨੂੰ ਪੇਪਰ ਦੇ ਵਿੱਚ ਪਾ ਕੇ ਇਹ ਪੁੱਛਣਗੇ ਕਿ ਇਹ ਜਨਜਾਤੀ ਕਿੱਥੇ ਪਾਈ ਜਾਂਦੀ ਹੈ, ਕਿਹੜੀ ਜਨਜਾਤੀ ਹੈ, ਇਹ ਕਿੱਥੋਂ ਬਿਲੋਂਗ ਕਰਦੀ ਹੈ। ਤਾਂ ਉੱਥੇ ਆਪਾਂ ਜਾ ਕੇ ਇਹ ਉਲਝ ਜਾਂਦੇ ਹਾਂ ਵੀ ਕਦੇ ਪੜ੍ਹਿਆ ਤਾਂ ਹੈ ਨਹੀਂ, ਇਹ ਤਾਂ ਆਊਟ ਆਫ ਸਿਲੇਬਸ ਆ ਨਾ। ਇਹ ਆਊਟ ਆਫ ਸਿਲੇਬਸ ਨਹੀਂ ਹੈਗੇ, ਮੈਂ ਉਹੀ ਗੱਲ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰ ਰਹੀ ਹਾਂ ਕਿ ਆਪਾਂ ਨੂੰ ਇਹ ਨਹੀਂ ਪਤਾ ਹੋਣਾ ਚਾਹੀਦਾ ਕਿ ਹਾਂ ਏਸ਼ੀਆ ਵੱਡਾ ਹੈ, ਹੈ ਨਾ। ਫਿਰ ਉਸ ਤੋਂ ਬਾਅਦ ਅਫਰੀਕਾ ਆ ਗਿਆ, ਤੀਜੇ ਨੰਬਰ 'ਤੇ ਉੱਤਰੀ ਅਮਰੀਕਾ ਆ ਗਿਆ ਭਾਈ। ਫਿਰ ਲਾਸਟ ਵਾਲਾ ਯਾਦ ਕਰ ਲਓ ਇਕੱਲਾ ਆਸਟ੍ਰੇਲੀਆ। ਉੱਥੇ ਆਪਾਂ ਨੂੰ ਜਨਜਾਤੀਆਂ ਪਤਾ ਹੋਣੀ ਚਾਹੀਦੀਆਂ ਨੇ, ਖਾਦ ਪਦਾਰਥ ਪਤਾ ਹੋਣੇ ਚਾਹੀਦੇ ਨੇ, ਕਿਹੜੀ ਕਿਹੜੀ ਬਨਸਪਤੀ ਪਾਈ ਜਾਂਦੀ ਹੈ, ਕੀ ਕੀ ਖਾਸੀਅਤ ਨੇ, ਕੀ ਕੀ ਝਰਨੇ ਨੇ, ਕਿਹੜੀ ਕਿਹੜੀ ਨਦੀਆਂ ਨੇ, ਹਰ ਇੱਕ ਚੀਜ਼ ਪਤਾ ਹੋਣੀ ਚਾਹੀਦੀ ਹੈ, ਫਿਰ ਪੇਪਰ ਕਲੀਅਰ ਹੁੰਦਾ ਜੀ। ਠੀਕ ਹੈ। ਜਿਵੇਂ ਹੁਣ ਜਿਹੜੇ ਇੱਕ ਤੀਹ ਤਰੀਕ ਨੂੰ ਪੇਪਰ ਹੋ, ਉਹ ਸੋਰੀ ਤੀਹ ਅਪ੍ਰੈਲ ਤੋਂ ਪਹਿਲਾਂ ਪੇਪਰ ਹੋਇਆ ਸੀ ਆਪਣਾ, ਹੈ ਨਾ, ਪਿਛਲੇ ਸਾਲ, ਉਹਦੇ ਵਿੱਚ ਹੁਣ ਇੱਕ ਆਇਆ ਸੀ ਗੈਟੋ। ਗੈਟੋ ਕੀ ਹੈ? ਉਹ ਇੱਕ ਜਨਜਾਤੀ ਸੀਗੀ। ਸੁਣਿਆ ਸੀ ਆਪਾਂ ਕਦੇ? ਨਹੀਂ ਸੁਣਿਆ, ਹੈ ਨਾ। ਗੈਟੋ ਕੀ ਸੀ? ਇੱਕ ਜਨਜਾਤੀ। ਉਹ ਇਹ ਨਹੀਂ ਕਹਿੰਦੇ ਹੈਗੇ ਜੇਕਰ ਅਸੀਂ ਤੁਹਾਨੂੰ ਸਟੱਡੀ ਕਰਾਉਂਦੇ ਹਾਂ ਕਿ ਸਾਨੂੰ ਵੀ ਹਰ ਇੱਕ ਚੀਜ਼ ਦਾ ਪਤਾ ਹੁੰਦਾ ਨਾ, ਅਸੀਂ ਵੀ ਪਹਿਲਾਂ ਪੜ੍ਹਦੇ ਹਾਂ, ਉਸ ਚੀਜ਼ ਨੂੰ ਐਨਾਲਾਈਜ਼ ਕਰਦੇ ਹਾਂ, ਫਿਰ ਤੁਹਾਡੇ ਤੱਕ ਲੈ ਕੇ ਆਉਂਦੇ ਹਾਂ ਨਾ। ਇਹ ਤਾਂ ਹੈ ਨਹੀਂ ਵੀ ਚੱਕ ਕੇ ਕਾਪੀ ਕਰੋ ਅਤੇ ਸਿੱਧਾ ਪੜ੍ਹਾਉਣ ਬਹਿ ਜਾਓ। ਪੜ੍ਹਾਉਣਾ ਕੋਈ ਇੰਨਾ ਸੌਖਾ ਨਹੀਂ।
ਪਹਿਲਾਂ ਹਰ ਇੱਕ ਚੀਜ਼ ਦੀ ਪੂਰੀ ਡਿਟੇਲ ਪਤਾ ਹੋਣੀ ਚਾਹੀਦੀ ਹੈ ਰਾਜੀ, ਫੇਰ ਹੀ ਆਪਾਂ ਬੱਚਿਆਂ ਤੱਕ ਸਹੀ ਚੀਜ਼ ਲੈ ਕੇ ਆਉਂਦੇ। ਬਾਕੀ ਆਪਣੇ ਚੈਨਲ ਦਾ ਤਾਂ ਇਹ ਰੂਲ ਹੈ ਕਿ ਕਦੇ ਵੀ ਆਪਾਂ ਨਾ ਤਾਂ ਕੋਈ ਅੱਜ ਤੱਕ ਚੀਜ਼ ਗਲਤ ਕਰਵਾਈ ਹੈ, ਨਾ ਹੀ ਕਿਸੇ ਨੂੰ ਗਲਤ ਗਾਈਡ ਕੀਤਾ। ਜਿੰਨਾ ਵੀ ਹੋ ਸਕਿਆ ਵਧੀਆ ਕੰਟੈਂਟ ਲੈ ਕੇ ਆਏ ਆ ਤੇ ਪਿਓਰਟੀ ਲੈ ਕੇ ਆਏ ਆ ਹਰ ਇੱਕ ਚੀਜ਼ ਦੇ ਵਿੱਚ, ਠੀਕ ਹੈ। ਉਸ ਤੋਂ ਬਾਅਦ ਦੇਖੋ, ਸੰਯੁਕਤ ਰਾਜ ਅਮਰੀਕਾ ਦੇ ਵਿੱਚ ਕਹਿੰਦੇ ਰੂਸ, ਕੈਨੇਡਾ, ਚੀਨ ਤੋਂ ਬਾਅਦ ਦੁਨੀਆ ਦਾ ਚੌਥਾ ਸਭ ਤੋਂ ਵੱਡਾ ਦੇਸ਼ ਹੈ। ਰੂਸ, ਕੈਨੇਡਾ, ਚੀਨ ਤੋਂ ਬਾਅਦ ਦੁਨੀਆ ਦਾ ਸਭ ਤੋਂ ਵੱਡਾ ਦੇਸ਼ ਹੈ ਇਹ। ਅਲਾਸਕਾ ਅਤੇ ਹਵਾਈ ਟਾਪੂ ਸਮੇਤ ਪੰਜਾਹ ਰਾਜ ਸ਼ਾਮਿਲ ਹਨ ਇਹਦੇ ਵਿੱਚ। ਜੇਕਰ ਆਪਾਂ ਗੱਲ ਕਰੀਏ, ਸੰਯੁਕਤ ਰਾਜ ਅਮਰੀਕਾ ਦੇ ਵਿੱਚ ਪੰਜਾਹ ਰਾਜ ਸ਼ਾਮਿਲ ਨੇ, ਠੀਕ ਹੈ। ਸੰਯੁਕਤ ਰਾਜ ਅਮਰੀਕਾ ਦਾ ਕਹਿੰਦੇ ਸਭ ਤੋਂ ਵੱਡਾ ਉਦਯੋਗਿਕ ਖੇਤਰ ਮਿਸੀਸਿਪੀ ਨਦੀ ਤੋਂ ਐਟਲਾਂਟਿਕ ਮਹਾਸਾਗਰ ਤੱਕ ਫੈਲਿਆ ਹੋਇਆ ਹੈ। ਇਸ ਨੂੰ ਦੁਨੀਆ ਦਾ ਸਭ ਤੋਂ ਵੱਡਾ ਉਦਯੋਗਿਕ ਖੇਤਰ ਮੰਨਿਆ ਜਾਂਦਾ ਹੈ। ਮਸ਼ਹੂਰ ਸਿਲੀਕਾਨ ਵੈਲੀ, ਬਹੁਤ ਹੀ ਜ਼ਿਆਦਾ ਇੰਪੋਰਟੈਂਟ ਫੈਕਟ ਹੈ ਇਹ, ਸਨ ਫਰਾਂਸਿਸਕੋ ਦੇ ਵਿੱਚ ਹੈ ਇਹ, ਜੋ ਸਾਫਟਵੇਅਰ ਅਤੇ ਕੰਪਿਊਟਰ ਉਦਯੋਗ ਲਈ ਮਸ਼ਹੂਰ ਹੈਗੀ, ਠੀਕ ਹੈ ਵੀ। ਉਸ ਤੋਂ ਬਾਅਦ ਦੇਖੋ, ਨਿਊਯਾਰਕ ਦੇ ਵਿੱਚ ਕਹਿੰਦੇ ਕੁਦਰਤੀ ਇਤਿਹਾਸ ਕੁਦਰਤੀ ਇਤਿਹਾਸ ਦਾ ਅਮਰੀਕਨ ਮਿਊਜ਼ੀਅਮ ਹੈ, ਦੁਨੀਆ ਦਾ ਸਭ ਤੋਂ ਵੱਡਾ ਅਜਾਇਬ ਘਰ ਹੈ ਇਹ, ਠੀਕ ਹੈ। ਰੂਸ ਤੋਂ ਬਾਅਦ ਜਿਹੜਾ ਨੰਬਰ ਆਉਂਦਾ ਕੈਨੇਡਾ, ਦੁਨੀਆ ਦਾ ਸਭ ਤੋਂ ਵੱਡਾ ਦੇਸ਼ ਹੈ ਇਹ। ਇਹ ਪੂਰਬ ਵਿੱਚ ਅਟਲਾਂਟਿਕ ਮਹਾਸਾਗਰ ਤੋਂ ਪੱਛਮ ਵਿੱਚ ਪ੍ਰਸ਼ਾਂਤ ਮਹਾਸਾਗਰ ਤੱਕ ਫੈਲਿਆ ਹੋਇਆ ਹੈ, ਠੀਕ ਹੈ ਬਈ। ਇਹ ਸੀ ਤੁਹਾਡਾ ਅੱਜ ਦਾ ਟੌਪਿਕ। ਸੋ ਜੇਕਰ ਤੁਹਾਨੂੰ ਸਮਝ ਚ ਆਈ ਰਾਜੇ ਤਾਂ ਕਲਾਸ ਨੂੰ ਆਪਣੇ ਦੋਸਤਾਂ ਮਿੱਤਰਾਂ ਤੱਕ ਸ਼ੇਅਰ ਕਰਨਾ, ਲਾਈਕ ਕਰਨਾ। ਜੇਕਰ ਕਿਤੇ ਕੋਈ ਕਮੀ ਲੱਗੀ ਤਾਂ ਕਮੈਂਟ ਵੀ ਜ਼ਰੂਰ ਕਰਕੇ ਦੱਸਣਾ, ਕਿਉਂਕਿ ਅਸੀਂ ਵੀ ਮੰਨਦੇ ਹਾਂ ਕਿ ਸਾਨੂੰ ਵੀ ਤੁਸੀਂ ਦੱਸੋ ਕਿੱਥੇ ਕੋਈ ਕਮੀ ਹੈ, ਤਾਂ ਉਸ ਚੀਜ਼ ਨੂੰ ਅਸੀਂ ਹੋਰ ਇੰਪਰੂਵ ਕਰਕੇ ਤੁਹਾਡੇ ਤੱਕ ਲੈ ਕੇ ਆ ਸਕੀਏ, ਠੀਕ ਹੈ ਵੀ। ਸੋ ਕੋਸ਼ਿਸ਼ ਪਸੰਦ ਆਈ ਤਾਂ ਲਾਈਕ ਸ਼ੇਅਰ ਕਰਨਾ, ਚੈਨਲ ਦੇ ਉੱਪਰ ਨਵੇਂ ਜੁੜੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ। ਇਸ ਤੋਂ ਇਲਾਵਾ ਆਪਣੇ M S W study for job ਤੇ ਇੱਕ ਆਪਣਾ ਆਰ ਐਚ ਸਟੱਡੀ ਨਾਮ ਦਾ ਚੈਨਲ ਬਣਿਆ ਹੋਇਆ, ਦੋਨਾਂ ਦੇ ਉੱਪਰ ਕਮਿਊਨਿਟੀ ਦੇ ਵਿੱਚ ਤੁਹਾਨੂੰ ਜਿਹੜੇ ਕੁਐਸਚਨ ਨੇ ਡੇਲੀ ਸੱਤ ਤੋਂ ਲੈ ਕੇ ਦਸ ਤੱਕ ਮਿਲਦੇ ਰਹਿੰਦੇ ਨੇ, ਹਨਾ। ਸੋ ਉਹਨਾਂ ਨੂੰ ਵੀ ਜੁਆਇਨ ਕਰੋ ਤਾਂ ਕਿ ਤੁਹਾਨੂੰ ਜਿਹੜੇ ਪਤਾ ਲੱਗਦਾ ਰਹੇ, ਉਹ ਇੱਕ ਨਵੀਂ ਚੀਜ਼ ਹੈ ਜਿਹੜੇ ਅਸੀਂ ਤੁਹਾਡੇ ਵਾਸਤੇ ਕੁਐਸਚਨ ਡੇਲੀ ਪਾਉਂਦੇ ਰਹੇ ਨੇ, ਠੀਕ ਹੈ। ਸੋ ਮਿਲਦੇ ਕੱਲ੍ਹ ਨੂੰ ਨਵੀਂ ਕਲਾਸ ਦੇ ਨਾਲ। So thank you, take care and keep watching. ਸੋ ਆਪਣਾ ਧਿਆਨ ਰੱਖੋ ਬਈ, ਸਟੱਡੀ ਵੱਲ ਧਿਆਨ ਰੱਖਣਾ। So thank you, take care, ਮਿਲਦੇ ਹਾਂ ਕੱਲ੍ਹ ਨੂੰ।